ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਰਮਨ ਦੇ ਹੈਮਬਰਗ ਗੁਰੂ ਘਰ ਦੇ ਵਿੱਚ ਖੜ੍ਹੇ ਹਾਂ ਤੇ ਸਾਡੇ ਕੋਲ ਇੱਥੇ ਵੀਰ ਭਾਨਾ ਸਿੱਧੂ ਆਇਆ। ਸਭ ਤੋਂ ਪਹਿਲਾਂ ਤਾਂ ਇੱਥੇ ਆਉਣ ਤੇ ਸਾਰੇ ਭਰਾਵਾਂ ਵੱਲੋਂ ਵੀਰ ਦਾ ਧੰਨਵਾਦ ਤੇ ਜੀ ਆਇਆਂ ਨੂੰ। ਤੇ ਅਸੀਂ ਥੋੜ੍ਹੀ ਜਿਹੀ ਪੰਜਾਬ ਦੇ ਬਾਰੇ, ਜੋ ਵੀ ਅੱਜ ਕੱਲ੍ਹ ਮੁੱਦੇ ਉੱਥੇ ਚੱਲਦੇ, ਉਹਨਾਂ ਦੇ ਬਾਰੇ ਵੀਰ ਨਾਲ ਗੱਲਬਾਤ ਕਰਨੀ ਸੀਗੀ, ਕਿਉਂਕਿ ਪੰਜਾਬ ਪ੍ਰਤੀ ਵੀਰ ਬਹੁਤ ਹੀ ਜ਼ਿਆਦਾ ਨਿਧੜਕ ਹੋ ਕੇ ਬੋਲਦਾ ਹਰੇਕ ਮੁੱਦੇ ਤੇ, ਚਾਹੇ ਸਿਆਸਤ ਦਾ ਹੋਵੇ, ਚਾਹੇ ਪੰਜਾਬ ਦੀ ਨੌਜਵਾਨੀ ਦਾ ਹੋਵੇ, ਚਾਹੇ ਮਾਂ ਬੋਲੀ ਦਾ ਹੋਵੇ। ਤੇ ਜਿਹੜਾ ਅੱਜ ਮੁੱਦਾ ਆਪਣੇ ਚੱਲ ਰਿਹਾ ਲੈਂਡ ਪੂਲਿੰਗ ਦਾ, ਇਹਨਾਂ ਵਿਸ਼ਿਆਂ ਤੇ ਥੋੜ੍ਹੀ ਥੋੜ੍ਹੀ ਵੀਰ ਨਾਲ ਆਪਾਂ ਗੱਲਬਾਤ ਕਰਾਂਗੇ। ਭਾਨੇ ਵੀਰੇ, ਸਭ ਤੋਂ ਪਹਿਲਾਂ ਸਵਾਗਤ, ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦਾ, ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਹੈ, ਜਿਨ੍ਹਾਂ ਦੀ ਕਿਰਪਾ ਸਦਕਾ ਇੱਥੇ ਆਉਣ ਦਾ ਸਮਾਂ ਪ੍ਰਾਪਤ ਹੋਇਆ, ਤੇ ਦੂਜਾ ਸਾਡੇ ਭਰਾਵਾਂ ਦਾ, ਹੈਰੀ ਵਰਗੇ ਸਾਡੇ ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਦਿਨ ਆ ਇੱਥੇ, ਪਰਮਾਤਮਾ ਨੇ ਜਿੰਨੇ ਕੁ ਦਿਨ ਇੱਥੇ ਰਹਿਣਾ, ਸਾਰੇ ਹੀ ਕੋਸ਼ਿਸ਼ ਕਰਾਂਗੇ ਵੀ ਜਿਹੜੇ ਵੀ ਸਾਡੇ ਭੈਣ ਭਰਾ ਨੇ ਚਾਹੁਣ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਜਾਈਏ, ਉਹਨਾਂ ਤੋਂ ਕੁਝ ਸਿੱਖ ਕੇ ਜਾਈਏ। ਕਿਉਂਕਿ ਮੈਂ ਹਮੇਸ਼ਾ ਹੀ ਇੱਕ ਚੀਜ਼ ਦੇਖਦਾ ਹੁੰਦਾ ਕਿ ਜਿੰਨੇ ਵੀ ਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਭੈਣ ਭਰਾ ਰਹਿੰਦੇ ਨੇਗੇ, ਮੈਂ ਪੰਜਾਬ ਵਾਲਿਆਂ ਨਾਲੋਂ ਅਕਸਰ ਹੀ ਦੇਖਦਾ ਹੁੰਦਾ ਕਿ ਉਹਨਾਂ ਦੇ ਵਿੱਚ ਪੰਜਾਬ ਪ੍ਰਤੀ ਵੱਧ ਦਰਦ ਹੈ, ਕਿਉਂਕਿ ਉਹਨਾਂ ਨੂੰ ਚਿੰਤਾ ਹੁੰਦੀ ਹੈ ਜਦੋਂ ਇਹੋ ਜਿਹੇ ਮੁਲਕ ਡਿਵੈਲਪ ਹੋਏ ਦੇਖਦੇ ਨੇਗੇ ਵੀ ਸਾਡਾ ਮੁਲਕ ਦਾ, ਸਾਡੇ ਪੰਜਾਬ ਦਾ ਕੀ ਹਾਲਾਤ ਨੇਗੇ। ਉਹਨਾਂ ਦੇ ਬਾਅਦ ਚਿੰਤਾ ਉਹਨਾਂ ਨੂੰ ਵੀ ਹੁੰਦਾ ਵੀ ਸਾਡਾ ਹੀ ਪੰਜਾਬ ਸੁਧਰੇ, ਸਾਡੇ ਪੰਜਾਬ ਦੇ ਵੀ ਹਾਲਾਤ ਚੰਗੇ ਹੋਣ। ਉਹਨਾਂ ਤੋਂ ਇਹ ਚੀਜ਼ਾਂ ਤੇ ਸਿੱਖ ਕੇ ਵੀ ਜਾਣੀਆਂ ਨੇਗੀਆਂ, ਸਾਰਿਆਂ ਨੂੰ ਮਿਲ ਕੇ ਵੀ ਜਾਣਾ, ਅਲੱਗ-ਅਲੱਗ ਇੱਥੇ ਕੰਟਰੀਆਂ ਦੇ ਵਿੱਚ ਵੀ ਜਾਣਾ। ਜਿਹੜੀ ਤੁਸੀਂ ਗੱਲ ਪ੍ਰਵਾਸ ਵਾਲੇ ਕਹੀ ਆ, ਜਿਹੜਾ ਪ੍ਰਵਾਸ ਆ, ਜੇ ਪੰਜਾਬ ਦੀਆਂ ਕੁੱਲ ਮਿਲਾ ਕੇ ਆਪਾਂ ਗੱਲ ਕਰੀਏ, ਮੈਨੂੰ ਇਹ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਲੱਗਦੀ ਆ ਕਿ ਪ੍ਰਵਾਸ ਸਾਡੇ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ, ਕਿਉਂਕਿ ਇਹ ਲੋਕਾਂ ਦੀ ਮਜਬੂਰੀ ਬਣ ਚੁੱਕੀ ਹੈ, ਕਿਉਂਕਿ ਸਰਕਾਰਾਂ ਨੇ, ਸਿਸਟਮ ਨੇ, ਨੀਤੀ ਸਾਡੀਆਂ ਇਹੋ ਜਿਹੀਆਂ ਨੇਗੀਆਂ। ਨੌਜਵਾਨ ਬੜੇ ਨਿਰਾਸ਼ ਨੇਗੇ, ਕੋਈ ਠੀਕ ਆ ਪੜ੍ਹ ਕੇ ਕੋਈ ਕੰਮ ਨਹੀਂ ਮਿਲਦਾ, ਕੋਈ ਰੁਜ਼ਗਾਰ ਨਹੀਂ ਮਿਲਦਾ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਸੀਗਾ ਕਿ ਆਉਂਦਾ ਆਉਂਦਾ ਇੱਕ ਮੁੰਡਾ ਮੇਰੇ ਨਾਲ ਗੱਲ ਕਰ ਰਿਹਾ ਸੀਗਾ ਕਿ ਸਾਡੇ ਸਾਰੇ ਪਿੰਡ ਦੇ ਨੌਜਵਾਨ ਬਾਹਰ ਵਗ ਗਏ, ਮੈਂ ਜਾਣਾ ਨਹੀਂ ਚਾਹੁੰਦਾ ਬਾਈ, ਕੋਈ ਕੰਮ ਨਹੀਂ ਸੀ ਕਹਿੰਦਾ, ਰੁਜ਼ਗਾਰ ਨਹੀਂ ਸੀ, ਮੇਰੀ ਮਜਬੂਰੀ ਬਣ ਗਈ। ਹੁਣ ਤੁਹਾਨੂੰ ਇਹ ਮੈਂ ਪਿਛਲੇ ਲੰਮੇ ਸਮੇਂ ਤੋਂ ਜੇ ਆਪਾਂ ਗੱਲ ਕਰੀਏ, ਪੰਜਾਬ ਦੇ ਕਾਲਜ ਯੂਨੀਵਰਸਿਟੀਆਂ ਖਾਲੀ ਹੋ ਗਈਆਂ। ਪੰਜਾਬ ਦਾ ਘੱਟੋ ਘੱਟ 150-200 ਕਾਲਜ ਪੰਜਾਬ ਦਾ ਬੰਦ ਹੋ ਚੁੱਕਿਆ ਤੇ ਯੂਨੀਵਰਸਿਟੀਆਂ ਘਾਟੇ ਚੱਲੀ ਜਾਂਦੀਆਂ ਨੇਗੀਆਂ। ਹੁਣ ਜਿਹੜੀ ਪੰਜਾਬ ਦੀ ਆਪਾਂ ਗੱਲ ਕਰੀਏ, ਜਿਹੜੀਆਂ ਨੌਕਰੀਆਂ ਨੇ ਉਹਨਾਂ ਉੱਪਰ ਬਾਹਰਲੇ ਸਟੇਟਾਂ ਦੇ ਆ ਗਏ, ਬਾਹਰਲੇ ਸਟੇਟਾਂ ਤੋਂ ਨੌਕਰੀਆਂ ਮਿਲ ਰਹੀਆਂ ਨੇ। ਉਹਨਾਂ ਉੱਪਰ ਜਿਹੜੀ ਕੋਈ ਠੀਕ ਆ, ਉਹਤੇ ਕੋਈ ਕਾਨੂੰਨ ਨਹੀਂ ਬਣਿਆ, ਕੋਈ ਮਤਾ ਨਹੀਂ ਲੈ ਕੇ ਆਂਦਾ ਜਿਵੇਂ ਹੋਰ ਸਟੇਟਾਂ ਦੇ ਵਿੱਚ ਆ, ਹਨਾ। ਇਹ ਜਿਹੜੀਆਂ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀ ਪੰਜਾਬ ਦਾ ਪ੍ਰਵਾਸ ਵੀ ਰੁਕੇ ਤੇ ਇੱਥੋਂ ਜਿਹੜੇ ਭਰਾ ਚੰਗੇ ਕੰਮਕਾਰ ਕਰਦੇ ਨੇਗੇ, ਉਹਨਾਂ ਨੂੰ ਵੀ ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਕੇ ਜਾਊਂਗਾ ਵੀ ਤੁਸੀਂ ਪੰਜਾਬ ਨੂੰ ਬਾਈ ਆਪਾਂ ਵਾਪਸ ਚੱਲੀਏ। ਆਪਣੀ ਕੋਸ਼ਿਸ਼ ਇਹੀ ਆ ਕਿ ਜਿਸ ਤਰ੍ਹਾਂ ਸਾਡਾ ਦੁਨੀਆ ਜਿਹੜਾ ਸਾਡੇ ਰਾਜ ਦੀ ਹਾਮੀ ਭਰਦੀ ਸੀਗੀ ਕਿ ਸਿੱਖ ਰਾਜ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਹਾਮੀ ਭਰਦੀ ਸੀ, ਉਸ ਤਰ੍ਹਾਂ ਸਾਡੇ ਸਿਸਟਮ ਪੰਜਾਬ ਦੇ ਵਿੱਚ ਕੋਈ ਚੰਗਾ ਰਾਜ ਆਵੇ, ਗੁਰੂ ਸਾਹਿਬ ਕਿਰਪਾ ਕਰਨ, ਮਹਾਰਾਜ ਕਿਰਪਾ ਕਰਨ।
ਉਹੀ ਸਾਰੀਆਂ ਗੱਲਾਂ ਬਾਤਾਂ ਇੱਥੇ ਭਰਾਵਾਂ ਨਾਲ ਕਰਕੇ ਜਾਣੀਆਂ ਨੇਗੀਆਂ। ਹੁਣ ਜਿਹੜੀ ਤੁਸੀਂ ਲੈਂਡ ਪੂਲਿੰਗ ਨੀਤੀ ਦੀ ਗੱਲ ਕਰੀ ਆ, ਬਹੁਤ ਜ਼ਿਆਦਾ।
ਅੱਜ ਕੱਲ੍ਹ ਮੁੱਦਾ ਭਖਿਆ ਹੋਇਆ ਉਹ।
ਦੇਖੋ, ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਸਾਡੀ ਜਿਹੜੀ ਪੰਜਾਬ ਦੀ ਜ਼ਮੀਨ ਆ, ਪਹਿਲਾਂ ਹੀ ਘੱਟੋ ਘੱਟ 10-12 ਲੱਖ ਜਿਹੜੀ ਜ਼ਮੀਨ ਆ, 1 ਕਰੋੜ 3-4 ਲੱਖ ਜਿਹੜੀ ਜ਼ਮੀਨ ਏਕੜ ਜ਼ਮੀਨ ਆ, ਉਹਦੇ ਵਿੱਚੋਂ ਪਹਿਲਾਂ ਜਿਹੜੀ 10 ਲੱਖ ਜ਼ਮੀਨ ਘਟ ਚੁੱਕੀ ਆ ਸੜਕਾਂ ਰਾਹੀਂ, ਹੋਰ ਕਿੰਨੇ ਥਾਵਾਂ ਰਾਹੀਂ। ਜਿਹੜੀ ਖੇਤੀਬਾੜੀ ਹੇਠ ਜ਼ਮੀਨ ਆ, ਉਹ ਦਿਨ ਪ੍ਰਤੀ ਦਿਨ ਘਟੀ ਜਾਂਦੀ ਆ। ਹੁਣ ਜਿਹੜੀ ਨੀਤੀ ਲੈ ਕੇ ਇਹਨੇ ਤਾਂ ਸਰਾਸਰੀ ਹੀ ਜਿਹੜੀ ਪੰਜਾਬ ਨੂੰ ਮਾਰਨ ਵਾਲੀ ਨੀਤੀ ਆ। ਇਹਦੇ ਵਿੱਚ ਕਿਸਾਨ ਦਾ ਕੋਈ ਫਾਇਦਾ ਨਹੀਂ, ਪਬਲਿਕ ਦਾ ਕੋਈ ਫਾਇਦਾ ਨਹੀਂ, ਸਿਰਫ ਬਿਲਡਰਾਂ ਦਾ ਤੇ ਸਰਕਾਰਾਂ ਦਾ ਫਾਇਦਾ ਹੈ। ਅੱਗੇ ਤੁਸੀਂ ਸਿੱਧੀ ਜਿਹੀ ਉਦਾਹਰਨ ਹੈ, ਅੱਗੇ ਤੁਸੀਂ ਕੀ ਕਰੋ, ਤੁਸੀਂ ਸਾਨੂੰ ਤੁਹਾਨੂੰ 1200 ਗਜ ਤੁਹਾਨੂੰ ਦੇ ਦਾਂਗੇ, ਬਾਕੀ ਸਾਰੀ ਕਿੱਲੇ ਦੇ ਵਿੱਚੋਂ ਸਾਨੂੰ ਜ਼ਮੀਨ ਦੇ ਦਿਓ।
ਹੂੰ ਹੂੰ
90% ਜ਼ਮੀਨ ਸਾਨੂੰ ਦਿਓ, 10% ਤੁਹਾਨੂੰ ਦੇ ਦਾਂਗੇ ਅਸੀਂ ਮੋੜ ਕੇ। ਇਹ ਜਿਹੜੀ ਕਿ ਮਾਰੂ ਨੀਤੀ ਆ, ਉਹਦਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ, ਕਿਉਂਕਿ ਜਦੋਂ ਪੰਜਾਬ ਦੇ ਲੋਕ ਜਾਗ ਪੈਂਦੇ ਨੇਗੇ, ਖਾਸ ਕਰਕੇ ਜਦੋਂ NRI ਭਰਾ ਕਹਿੰਦੇ ਨੇਗੇ ਵੀ ਅਸੀਂ ਨਹੀਂ ਆਪਣੀਆਂ ਜ਼ਮੀਨਾਂ ਦੇਣੀਆਂ, ਅਸੀਂ ਨਹੀਂ ਆਪਣੀਆਂ ਜ਼ਮੀਨਾਂ ਵੇਚਣੀਆਂ, ਖਾਸ ਕਰਕੇ ਉਦੋਂ ਫਿਰ ਇਹਨਾਂ ਸਰਕਾਰਾਂ ਦੇ ਬਹੁਤ ਵੱਡਾ ਪ੍ਰਭਾਵ ਪੈਂਦਾ। ਮੈਂ ਸਾਰੇ NRI ਭਰਾਵਾਂ ਨੂੰ ਵੀ ਇੱਥੇ ਹੀ ਬੇਨਤੀ ਕਰਨੀ ਹੈ, ਜਿਨ੍ਹਾਂ ਦੇ ਕੋਲੇ ਪੰਜਾਬ ਦੇ ਵਿੱਚ ਜ਼ਮੀਨਾਂ ਨੇਗੀਆਂ, ਮਰਲਾ ਜ਼ਮੀਨਾਂ ਦਿਓ। ਬਸ ਤੁਸੀਂ ਇਹੀ ਆਸ ਰੱਖੋ ਕਿ ਮਹਾਰਾਜ ਸਾਡਾ ਸਿਸਟਮ ਵਧੀਆ ਬਣਾਊਗਾ ਤੇ ਅਸੀਂ ਇੱਥੋਂ ਵਾਪਸ ਮੁੜਨਾ। ਹੁਣ ਇੱਕ ਤੁਹਾਨੂੰ ਮੈਂ ਛੋਟੀ ਜਿਹੀ ਗੱਲ ਦੱਸਦਾ, ਆਪਣੇ ਨਾ ਫਰਾਂਸ ਦੇ ਵਿੱਚ ਧਰਨਾ ਚੱਲੀ ਜਾਂਦਾ, ਜਿਹੜਾ ਫਰਾਂਸ ਦੇ ਵਿੱਚ ਧਰਨਾ ਚੱਲੀ ਜਾਂਦਾ, ਉਹਦੀ ਮੇਰੇ ਕੋਲੇ ਨਿਊਜ਼ ਪਹੁੰਚੀ।
ਹਾਂਜੀ।
ਉੱਥੇ ਦੀ ਜਿਹੜੀ ਆਪਣੀ ਲੋਕ ਇਹੀ ਕਹਿ ਰਹੇ ਨੇ ਵੀ ਸਾਨੂੰ ਲੰਮਾ ਸਮਾਂ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ, ਸਾਨੂੰ ਪੱਕਾ ਕੀਤਾ ਜਾਵੇ ਜਾਂ ਸਾਡੀ ਗੱਲਬਾਤ ਸੁਣੀ ਜਾਣੀ ਚਾਹੀਦੀ ਹੈ।
ਹੂੰ
ਪਰ ਉਹ ਸਰਕਾਰ ਅਗਲੇ ਦੀ ਜ਼ਮੀਨ, ਅਗਲਾ ਸਿਸਟਮ ਆ, ਪਰ ਆਪਣਾ ਉਸ ਤਰ੍ਹਾਂ ਬੱਸ ਨਹੀਂ ਚੱਲਦਾ ਜਿਸ ਤਰ੍ਹਾਂ ਦੀ ਆਪਣੀ ਧਰਤੀ ਤੇ ਆਪਣਾ ਬੱਸ ਚੱਲਦਾ।
ਬਿਲਕੁਲ।
ਇਸ ਕਰਕੇ ਕਿਉਂ ਨਾ ਆਪਾਂ ਆਪਣੀ ਉਸੇ ਧਰਤੀ ਨੂੰ ਉਹਨੂੰ ਹੀ ਵਧੀਆ ਬਣਾ ਲਈਏ, ਉਹਦੇ ਦੇ ਵਿੱਚ ਆਪਾਂ ਨੂੰ ਲੋੜ ਹੈ।
ਹੂੰ
ਕਿਉਂਕਿ ਜੇ ਇੱਕ ਸਾਡੀ ਹੋਰ ਮੈਂ ਦੇਖਿਆ ਸਮੱਸਿਆ, ਅਸੀਂ ਜ਼ਿਆਦਾਤਰ ਇੱਕ ਗੱਲ ਕਹਿ ਦਿੰਦੇ ਹਾਂ ਵੀ ਯਾਰ ਮੈਂ ਕੀ ਲੈਣਾ।
ਹੂੰ
ਮੈਨੂੰ ਲੱਗਦਾ ਵੀ ਜੇ ਅਸੀਂ ਇਹ ਹਰ ਇੱਕ ਦੇ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਈਏ ਵੀ ਨਹੀਂ ਯਾਰ ਸਾਡਾ ਵੀ ਪੰਜਾਬ ਆ, ਸਾਡੇ ਪਿੰਡ ਨੇ ਉਹਨਾਂ ਨੂੰ ਸੋਹਣਾ ਬਣਾਉਣਾ। ਜ਼ਿਆਦਾਤਰ ਭਰਾ ਇੱਥੋਂ ਕਿੰਨਾ ਕਿੰਨਾ ਖਰਚਾ ਕਰਕੇ, ਜਿਵੇਂ ਹੁਣ ਹੈਰੀ ਆਪਦੇ ਪਿੰਡ ਦੇ ਵਿੱਚ ਗਰਾਊਂਡ ਬਣਾ ਰਿਹਾ, ਹੋਰ ਕਰ ਰਿਹਾ, ਹਨਾ। ਇਹ ਉਹ ਸਾਨੂੰ ਸਾਰਿਆਂ ਨੂੰ ਇਹ ਸੋਚ ਪਾ ਕੇ ਸਾਨੂੰ ਸਾਰਿਆਂ ਨੂੰ ਬਰਾਬਰ ਦਾ ਯੋਗਦਾਨ ਪਾਉਣਾ ਪੈਣਾ ਤੇ ਤਾਂ ਕਿਤੇ ਅਸੀਂ ਜਿਹਨੂੰ ਪੰਜਾਬ ਨੂੰ ਸੁਧਾਰਾਂਗੇ। ਹੁਣ ਤੁਹਾਡੇ ਸਾਹਮਣੇ ਤੁਹਾਡਾ ਭਰਾ ਖੜਾ ਏਅਰਪੋਰਟ ਤੇ, ਸਿਰਫ ਮੈਨੂੰ ਇਹੀ ਗੱਲ ਪੁੱਛੀ ਗਈ ਵੀ ਤੇਰੇ ਤੇ ਇੰਨੇ ਪਰਚੇ ਨੇ। ਮੈਂ ਕਿਹਾ ਜੀ ਮੈਂ ਸਾਰਿਆਂ ਦੀਆਂ ਤੁਹਾਡੇ ਸਾਹਮਣੇ ਪਰਮਿਸ਼ਨਾਂ ਲੈ ਕੇ ਚੱਲਿਆ ਜੀ, ਕੋਈ ਮੈਂ ਅਨਲੀਗਲੀ ਤਰੀਕੇ ਨਾਲ ਨਹੀਂ ਜਾ ਰਿਹਾ।
ਹੂੰ ਅੱਛਾ
ਮੈਂ ਕੋਰਟਾਂ ਦੇ ਵਿੱਚੋਂ ਪਰਮਿਸ਼ਨਾਂ ਲੈ ਕੇ ਮੈਂ ਕਿਹਾ ਜ਼ਮਾਨਤਾਂ ਭਰਾ ਕੇ ਆਇਆ, ਕਿਤੇ 5 ਲੱਖ ਦੀ, ਕਿਤੇ 10 ਲੱਖ ਦੀ, ਉਹ ਕਿਸੇ ਨੂੰ ਫਰਦ ਦੇ ਕੇ ਆਇਆ, ਕਿਤੇ FD ਦੇ ਕੇ ਆਇਆ, ਉਹ ਸਾਰਾ ਕੁਝ ਦੇ ਕੇ ਆਇਆ।
ਅੱਛਾ।
ਵੀ ਹੁਣ ਜਿਹੜੇ ਉਹ ਸਾਡੇ ਵਰਗਿਆਂ ਦੇ ਜਿਹੜੇ ਪਰਚੇ ਪਏ ਨੇ, ਬੇਤੁਕੇ ਪਰਚੇ ਨੇਗੇ, ਕੋਈ ਗੱਲ ਹੀ ਨਹੀਂ ਬਣਦੀ।
ਆ ਵੀ ਕੋਈ ਨਿੱਜੀ ਰੌਲਾ ਨਹੀਂ ਲੋਕਾਂ ਵਾਸਤੇ।
ਅਸੀਂ ਕੋਈ ਨਿੱਜੀ ਰੌਲਾ ਨਹੀਂਗਾ, ਸਿਰਫ ਉਹੀ ਗੱਲ ਆ ਵੀ ਜਿਹੜੇ ਅਸੀਂ ਲਟੇਰਾਂ ਦੇ ਅਸੀਂ ਲੜਾਈ ਲੜਦੇ ਹਾਂ, ਉਹਨਾਂ ਦੇ ਖਿਲਾਫ ਕਿੰਨੀਆਂ FIR ਆਈਆਂ ਨੇ, ਉਹਨਾਂ ਦੇ ਕੋਈ ਜਿਹੜੇ ਪਰਚੇ ਕੁਝ ਹੋਏ ਵੀ ਨਹੀਂ, ਪਰ ਫਿਰ ਵੀ ਉਹਨਾਂ ਨੂੰ ਫੜਿਆ ਜਾ ਰਿਹਾ, ਕੋਈ ਨਹੀਂ ਕੋਈ ਕਾਰਵਾਈ ਨਹੀਂ।
ਹੂੰ
ਸਾਡੇ ਵਰਗਿਆਂ ਨੂੰ ਫੜ ਕੇ ਜੇਲ੍ਹਾਂ 'ਚ ਵੀ ਤੁੰਨਤਾ।
ਭਾਨੇ ਵੀਰੇ, ਤੁਹਾਡੀ ਗੱਲ ਵਿੱਚ ਹੈ, ਜਿੱਦਾਂ ਆਪਾਂ ਆਹ ਸਰਕਾਰ ਆਈ, ਸਾਰਿਆਂ ਨੂੰ ਚਾਅ ਸੀ, ਬਾਹਰਲਿਆਂ ਨੇ, ਨੌਜਵਾਨਾਂ ਨੇ ਬਹੁਤ ਜ਼ੋਰ ਲਾਇਆ, ਆਪਾਂ ਤੁਸੀਂ ਸਾਰਿਆਂ ਨੇ ਰਲ ਕੇ ਵੋਟਾਂ ਪਾਈਆਂ, ਵੀ ਇਹ ਸਰਕਾਰ ਕਹਿੰਦੇ ਸੀ ਵੀ ਪ੍ਰਵਾਸ ਰੁਕ ਜਾਊਗਾ, ਮੁੜ ਕੇ ਆਉਣਗੇ ਜਾਂ ਤੁਹਾਡਾ ਹੱਕ ਦੇਵਾਂਗੇ, ਵੀ ਲੋਕਾਂ ਪ੍ਰਤੀ ਕਿੱਥੇ ਜੇ ਇਹਨੂੰ ਕਰਦੇ ਹੋ ਤੁਸੀਂ?
ਇਹ ਯਾਰ ਬਾਈ ਜੀ ਗੱਲ ਪਤਾ ਕੀ ਆ, ਗੱਲ ਆਪਾਂ ਨੂੰ ਇਸ ਚੀਜ਼ ਸਾਰਿਆਂ ਨੂੰ ਸਮਝ ਲੈਣੀ ਚਾਹੀਦੀ ਆ ਕਿ ਜਿਹੜੀ ਰਾਜਗੱਦੀ ਦੀ ਭੁੱਖ ਆ ਉਹ ਬਹੁਤ ਵੱਡੀ ਭੁੱਖ ਆ।
ਹੂੰ
ਤਪੋ ਰਾਜ ਰਾਜੋ ਨਰਕ, ਠੀਕ ਆ। ਬੰਦੇ ਦੇ ਕੀਤੇ ਹੋਏ ਕੋਈ ਚੰਗੇ ਕਰਮ ਨੂੰ ਰਾਜਗੱਦੀ ਤੇ ਬਿਠਾ ਦਿੰਦੇ ਨੇ, ਪਰ ਅਜਿਹਾ ਕੰਮ ਉਹ ਨਰਕ ਮਾੜੇ ਕੰਮ ਕਰਦਾ ਕਿ ਉਹ ਨਰਕਾਂ ਦੇ ਵਿੱਚ ਜਾਂਦਾ। ਇਹ ਰਾਜਗੱਦੀ ਦੀ ਭੁੱਖ ਬਹੁਤ ਵੱਡੀ ਭੁੱਖ ਹੈ।
ਇਸ ਕਰਕੇ ਸਾਡੀ ਜਿਹੜੀ ਪੰਜਾਬ ਦੀ ਆਪਾਂ ਕੁੱਲ ਮਿਲਾ ਕੇ ਸਿਆਸਤ ਗੱਲ ਕਰੀਏ, ਹਰ ਇੱਕ ਬੰਦੇ ਨੂੰ ਇਹ ਹੁੰਦਾ ਵੀ ਯਾਰ ਮੇਰੀ ਕੁਰਸੀ ਨਾ ਚੱਲ ਜੇ, ਮੇਰੀ ਕੁਰਸੀ ਨਾ ਚੱਲ ਜੇ। ਇਸ ਕਰਕੇ ਜਿਹੜੀਆਂ ਕਿ ਕਾਰਪੋਰੇਟ ਘਰਾਣੇ ਦੀਆਂ ਜਿਹੜੀਆਂ ਕਿ ਕੁਝ ਗੱਲਾਂ ਹੁੰਦੀਆਂ ਨੇਗੀਆਂ, ਉਹਨਾਂ ਨੂੰ ਜਿਸ ਤਰ੍ਹਾਂ ਆਪ ਨੂੰ ਮਨ ਨੂੰ ਭਾਉਂਦਾ ਉਹ ਮਨਮਾਨੀਆਂ ਕਰਦੇ ਨੇਗੇ, ਜਾਂ ਕੁਝ ਰਾਜਨੀਤੀ ਇਹੋ ਜਿਹੀ ਹੁੰਦੀ ਹੈ ਕਿ ਜਿਹੜੀ ਸਟੇਟ ਨੂੰ ਨਹੀਂ ਸੋਹੰਦੀ, ਉਹਦੇ ਵਿੱਚ ਸਾਡੇ ਵਾਲੇ ਬੇਬਸ ਹੋਏ ਖੜ੍ਹੇ ਨੇਗੇ। ਡਟ ਕੇ ਜਿਹੜੀ ਆਪਣੀ ਧਰਤੀ, ਆਪਣੇ ਸਟੇਟ ਦੀ ਉਸ ਪ੍ਰਕਾਰ ਗੱਲ ਨਹੀਂ ਕਰ ਸਕਦੇ ਜਿਸ ਤਰ੍ਹਾਂ ਉਹਨਾਂ ਨੂੰ ਕਰਨੀ ਚਾਹੀਦੀ ਹੈ। ਮੁੱਦਿਆਂ ਦੀ ਗੱਲ ਨਹੀਂ ਕਰ ਰਹੇ, ਇਸ ਕਰਕੇ ਉਹ ਮੁੱਦਿਆਂ ਤੋਂ ਭਟਕ ਕੇ ਸਿਰਫ ਔਰ ਸਿਰਫ ਹੁਣ ਆਪਣੀ ਕੁਰਸੀ ਬਚਾਉਣ ਲਈ ਜਿਹੜੀ ਗੱਲ ਹੋਈ ਖੜ੍ਹੀ ਆ।
ਦੇਖ ਬਾਈ।
ਮੈਂ ਹਰ ਇੱਕ ਹੀ ਜਿਹੜੀ ਕਿ ਮੈਂ ਇੱਕ ਦਿਨ ਕੀ ਹੋਇਆ ਨਾ, ਜਿਹੜਾ ਮੈਂ ਪਰਸੋਂ ਚੌਥੇ ਮੈਂ ਪਿੰਡਾਂ ਦੇ ਵਿੱਚ ਵੋਟ ਰਿਹਾ ਸੀ, ਉਹਦੇ ਨਾਲ ਕੁਛ ਕੁ ਮੇਰੇ ਭਰਾਵਾਂ ਨੇ ਵਿਰੋਧ ਕਰਿਆ। ਮੈਂ ਉਹ ਸਾਰੀਆਂ ਪਾਰਟੀਆਂ ਵਾਲੇ ਬਾਰੇ ਗੱਲ ਕਹੀ। ਮੈਂ ਕਿਹਾ ਵੀ ਸਾਨੂੰ ਕੋਈ ਕਹਿੰਦਾ ਵੀ ਅਸੀਂ ਆਹ ਪਾਰਟੀ ਦੇ ਪੱਕੇ ਵਰਕਰ ਹਾਂ ਕਾਂਗਰਸ ਦੇ, ਕੋਈ ਕਹਿੰਦਾ ਮੈਂ ਝਾੜੂ ਦਾ ਜੀ, ਕੋਈ ਕਹਿੰਦਾ ਮੈਂ ਕਿਸੇ ਵਰਕਰ ਕਿਸੇ BJP ਦਾ।
ਹੂੰ ਹੂੰ
ਮੈਂ ਕਿਹਾ ਵੀ ਸਾਨੂੰ ਪਾਰਟੀ ਬਾਜੀ ਦਾ ਖਹਿੜਾ ਛੱਡ ਕੇ ਸਾਡੇ ਦਿਮਾਗ ਦੇ ਵਿੱਚ ਪੰਜਾਬ ਚੱਲਣਾ ਚਾਹੀਦਾ ਵੀ ਮੈਂ ਪੰਜਾਬ ਦਾ, ਵੀ ਮੈਨੂੰ ਲੋਕਾਂ ਨੂੰ ਜ਼ਿਆਦਾਤਰ ਜਿਹੜੇ ਪਾਰਟੀਆਂ ਦੇ ਵਿੱਚ ਪਾ ਕੇ ਸਾਡੇ ਪਿੰਡਾਂ ਵਾਲੇ ਲੋਕਾਂ ਨੂੰ ਪਾੜਤਾ, ਪਾੜਨ ਕਰਕੇ ਜਿਹੜਾ ਉਹ ਸਾਡਾ ਜਿਹੜਾ ਉਹ ਸਿਸਟਮ ਸੁਧਾਰ ਨਹੀਂ ਹੋ ਸਕਦਾ।
ਹੂੰ ਪੰਜਾਬ ਦਾ, ਬਿਲਕੁਲ। ਬਿਲਕੁਲ।
ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਸਾਨੂੰ ਪਾਰਟੀ ਪਾਰਟੀ ਨਹੀਂ ਕਰਨੀ ਚਾਹੀਦੀ, ਸਾਨੂੰ ਆਪਣਾ ਪੰਜਾਬ, ਸਾਨੂੰ ਆਪਣੇ ਮੁੱਦਿਆਂ ਦੀ ਗੱਲਬਾਤ ਕਰਨੀ ਚਾਹੀਦੀ ਆ। ਇਸ ਕਰਕੇ ਜਿਹੜੀ ਇਹ ਸਾਡੇ ਹਾਲਾਤ ਬਣੇਗੇ, ਲੋਕ ਪਾੜ ਗਏ, ਪਾਰਟੀਬਾਜ਼ੀ ਵਿੱਚ ਜ਼ਿਆਦਾ ਵੜ ਗਏ।
ਪਰ ਵੀਰੇ ਤੁਹਾਡੀ ਗੱਲ ਵਿੱਚ ਹੈ ਵੀ ਦੇਖੋ ਅਕਾਲੀਆਂ ਤੋਂ ਵੀ ਲੋਕਾਂ ਦਾ ਮਨ ਭੰਗ ਹੋਇਆ, ਮੋਹ ਕਾਂਗਰਸ ਤੋਂ ਵੀ ਹੋਇਆ, ਬੜੇ ਚਾਅ ਨਾਲ ਆਮ ਆਦਮੀ ਲਿਆਂਦੀ। ਹੁਣ ਆਉਣ ਵਾਲੇ ਸਮੇਂ 'ਚ ਤੁਸੀਂ ਨੌਜਵਾਨਾਂ ਨੂੰ ਕੀ ਸੇਧ ਵੀ ਕਿੱਧਰ ਨੂੰ ਤੁਰਨ, ਕੀ ਕਰਨ, ਉਹਨਾਂ ਨੂੰ ਵੀ ਕੁਝ ਦਿਖਦਾ ਨਹੀਂ।
ਇਹਦੇ ਵਿੱਚ ਬਾਈ ਜੀ ਤੁਸੀਂ ਮੇਰੀ ਗੱਲ ਸੁਣੋ, ਤੁਹਾਡਾ ਆਪਣਾ ਇੱਕ ਘਰ ਆ, ਉਦਾਹਰਨ ਤੌਰ ਤੇ ਦੱਸ ਦਿੰਦਾ, ਤੁਹਾਡੇ ਘਰ ਦੇ ਵਿੱਚ ਤੁਹਾਨੂੰ ਕਬੀਲਦਾਰੀ ਦਾ ਪਤਾ ਹੈ, ਹਨਾ? ਜੇ ਤੁਹਾਡੇ ਘਰ ਦੀ ਆ ਕੇ ਕਬੀਲਦਾਰੀ ਪਹਿਲੀ ਤੁਹਾਡੀ ਆ ਕੇ ਨੂੰਹ ਫੜ ਲਏ ਜਾਂ ਤੁਹਾਡੀ ਆ ਕੇ ਘਰ ਵਾਲੀ ਫੜ ਲਏ, ਉਹਨੂੰ ਕਬੀਲਦਾਰੀ ਦਾ ਨਹੀਂ ਪਤਾ ਹੈਗਾ, ਹਨਾ?
ਨਹੀਂ ਪਤਾ, ਬਿਲਕੁਲ।
ਇਸ ਕਰਕੇ ਇਹ ਜਿਹੜੀ ਰਾਜਨੀਤੀ ਆ ਵੀ ਪੰਜਾਬ ਤੁਹਾਡਾ ਘਰ ਆ। ਹੁਣ ਜਿਹੜੇ ਪੰਜਾਬ ਦੀਆਂ ਆਪਾਂ ਕਹਿੰਦੇ ਆ ਵੀ ਖੇਤਰੀ ਪਾਰਟੀਆਂ, ਖੇਤਰੀ ਲੋਕ ਹੋਣ, ਖਾਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਸਾਡੀ ਵਿਧਾਨ ਸਭਾ ਹੈ, ਜਿਹਦੇ ਵਿੱਚੋਂ ਸਾਡੇ ਪੰਜਾਬ ਦੇ ਮੁੱਦਿਆਂ ਦੀ ਗੱਲ ਹੁੰਦੀ ਆ, ਜਿਹਦੇ ਵਿੱਚ ਚੰਗੇ ਮਤੇ ਲਿਆ ਸਕਦੇ ਆ। ਹੁਣ ਜਿਵੇਂ ਕਿ ਮੈਂ ਤੁਹਾਨੂੰ ਨੌਕਰੀਆਂ ਦੀ ਗੱਲ ਕਹੀ ਆ, ਹੋਰ ਜਿਹੜੇ ਬੜੇ ਨੇਗੇ ਜਿਹੜੇ ਮੁੱਦੇ ਜਿਹੜੇ ਅਸੀਂ ਮਤੇ ਵਿਧਾਨ ਸਭਾ 'ਚ ਲਿਆ ਸਕਦੇ ਆ, ਜਿਹਦੇ ਉੱਪਰ ਕਿ ਇਹ ਸਾਡੀ ਪੰਜਾਬ ਕੋਲੇ, ਪੰਜਾਬ ਦੀ ਰਾਜਨੀਤੀ ਕੋਲੇ ਪੰਜਾਬ ਦੀ ਵਿਧਾਨ ਸਭਾ ਹੀ ਨਹੀਂ ਹੈਗੀ।
ਹੂੰ ਇਹ ਨਹੀਂ।
ਉਹਦੇ ਕਰਕੇ ਜਿਹੜਾ ਸਾਡਾ ਇਹ ਸਿਸਟਮ ਹੋਇਆ ਵੀ ਸਾਡੇ ਮੁੱਦਿਆਂ ਦੀ ਗੱਲ ਜਿਹੜੀ ਕਿ ਸਾਡੀ ਪੰਜਾਬ ਦੀ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਬਣੀ ਹੋਈ ਆ, ਲੋਕ ਸਭਾ ਤਾਂ ਚਲੋ ਦੂਰ ਦੀ ਗੱਲ ਆ, ਸਾਡੀ ਵਿਧਾਨ ਸਭਾ ਦੇ ਵਿੱਚ ਬਹੁਤ ਸਾਰੇ ਮਸਲੇ ਹੱਲ ਹੋ ਸਕਦੇ ਨੇ ਜਿਹੜੀ ਕਿ ਉਹੀ ਉਹਨਾਂ ਕੋਲੇ ਨਹੀਂ ਹੈਗੀ।
ਕੰਮ ਤਾਂ ਆਂਡਾ ਵੰਡ ਵਾਲਾ। ਬਿਲਕੁਲ।
ਇਸ ਕਰਕੇ ਇਹ ਚੀਜ਼ ਚਾਹੁੰਦੇ ਆ ਕਿਉਂਕਿ ਚੰਗੇ ਆਪਣੇ ਪੰਜਾਬ ਦੀਆਂ ਨੈਸ਼ਨਲ ਪਾਰਟੀ ਨਾਲ ਬੜਾ ਔਖਾ ਚੱਲਣਾ, ਨੈਸ਼ਨਲ ਪਾਰਟੀ ਨੇ ਆਪਣੇ ਮੁਤਾਬਕ ਚਲਾਉਣਾ ਸਿਸਟਮ।
ਲਓ।
ਜਿਹੜੀ ਖੇਤਰ ਦੇ ਲੋਕ ਹੋਣਗੇ, ਘਰ ਦੀ ਆਪਦੀ, ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਕੇ ਦੱਸਿਆ ਵੀ ਜਿਹੜਾ ਘਰ ਦਾ ਕਬੀਲਦਾਰ ਲਾਣੇਦਾਰ, ਉਹਨੂੰ ਪਤਾ ਕਬੀਲਦਾਰੀ ਦਾ, ਹੁਣ ਜਿਹੜਾ ਬੰਦਾ ਬਾਹਰੋਂ ਆ ਕੇ ਚਲਾ ਰਿਹਾ ਉਹਨੂੰ ਨਹੀਂ ਪਤਾ ਹੈਗਾ।
ਬਿਲਕੁਲ। ਨਹੀਂ ਪਤਾ।
ਇਹ ਜਿਹੜੀ ਸਮੱਸਿਆ ਪੰਜਾਬ ਦੀ, ਇਸ ਕਰਕੇ ਜੇਕਰ ਹੁਣ ਉਹ ਸਮੱਸਿਆ ਨੂੰ ਸਮਝਣ ਵਾਲੇ, ਹੱਲ ਕਰਨ ਵਾਲੇ ਲੋਕ ਹੋਣਗੇ ਤਾਂ ਹੱਲ ਕਰ ਸਕਦੇ ਨੇ। ਇਹ ਗੱਲ
ਅਖੀਰ ਦੇ ਵਿੱਚ ਕੋਈ ਨੌਜਵਾਨਾਂ ਨੂੰ ਜਿਹੜਾ ਯੂਥ ਹੈ, ਜਿਹਦੇ 'ਚ ਐਨਰਜੀ ਬਹੁਤ ਹੁੰਦੀ, ਪਾਵਰ ਹੁੰਦੀ, ਕੁਝ ਵੀ ਕਰ ਸਕਦਾ, ਉਹਨੂੰ ਕੋਈ ਮੈਸੇਜ?
ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ। ਮੇਰੇ ਕੋਲੇ 5-6 ਕਿੱਲੇ ਜ਼ਮੀਨ ਸੀ, ਉਹ ਵੀ ਟਿੱਬਿਆਂ ਵਾਲੀ, ਹਨਾ? ਵੀ ਬੜਾ ਮਹਾਰਾਜ ਨੇ ਦੇਖਿਆ ਵੀ ਬੜੇ ਮਾੜੇ ਦਿਨ ਦੇਖੇ ਨੇ ਕਿ ਅੱਜ ਤੁਹਾਡੇ ਭਰਾਵਾਂ ਸਦਕਾ ਇੱਥੇ ਪਹੁੰਚ ਗਏ, ਹਨਾ? ਵੀ ਮੇਰਾ ਕਹਿਣ ਦਾ ਭਾਵ ਇਹ ਆ ਯੂਥ ਨੂੰ ਵੀ ਨਿਰਾਸ਼ ਨਾ ਹੋ, ਵੀ ਆਪਾਂ ਇਸ ਜਿਹੜਾ ਸਾਡਾ ਪੰਜਾਬ ਹੈ, ਇਹਨੂੰ ਆਪਾਂ ਸੁਧਾਰਨ ਦੀ ਆਪਾਂ ਕੋਸ਼ਿਸ਼ ਕਰੀਏ। ਸਾਨੂੰ ਜੇਕਰ ਸਾਡਾ ਘਰ ਖਰਾਬ ਆ, ਸਾਡੇ ਘਰ ਦੇ ਵਿੱਚ ਘਾਹ ਉੱਗ ਗਿਆ, ਤਾਂ ਸੰਵਾਰਨਾ ਸਾਨੂੰ ਆਪ ਨੂੰ ਪੈਣਾ।
ਬਿਲਕੁਲ।
ਇਸ ਕਰਕੇ ਮੇਰੀ ਨੌਜਵਾਨਾਂ ਨੂੰ ਇਹੀ ਬੇਨਤੀ ਆ ਵੀ ਸਾਰੇ ਭਰਾਵਾਂ ਨੂੰ ਵੀ ਆਪਾਂ ਰਲ ਮਿਲ ਕੇ ਸਾਰੇ ਨੌਜਵਾਨ ਆਪਾਂ ਜਿਹੜਾ ਹਤਾਸ਼ ਹੋ ਕੇ, ਨਿਰਾਸ਼ ਹੋ ਕੇ ਨਾ ਭੱਜੀਏ। ਤੇ ਉਹੀ ਜਿਹੜੀ ਮੈਂ ਗੱਲ ਕਰਦਾ, ਜਿਹੜੇ ਤੁਸੀਂ ਸਾਰੋਂ ਪਹਿਲਾਂ ਭਰਾ ਆਏ ਹੋ, ਚੰਗੀ ਗੱਲ ਆ। ਹੁਣ 20-30 ਲੱਖ ਰੁਪਈਆ ਲਾ ਕੇ ਆਪਾਂ ਕੁਛ ਨਾ ਕੁਛ ਉੱਥੇ ਵੀ ਕੰਮ ਜਿਹੜੀ ਚਲਾਉਣ ਦੀ ਕੋਸ਼ਿਸ਼ ਕਰੀਏ।
ਬਿਲਕੁਲ।
ਵੀ ਆਪਾਂ ਜਿਹੜੇ ਪੈਸੇ ਨੇਗੇ, ਆਪਾਂ ਉੱਥੇ ਕੰਮ ਆਪਣੇ ਪ੍ਰਾਈਵੇਟ ਖੋਲੀਏ, ਆਪਣੀਆਂ ਕੁਛ ਨਾ ਕੁਛ ਆਪਣੀਆਂ ਪ੍ਰਾਈਵੇਟ, ਜਿਵੇਂ ਕਿ ਆਪਣੀ ਕੋਈ ਵੀ ਚੀਜ਼ ਆ, ਖੇਤੀਬਾੜੀ ਤੋਂ ਲੈ ਕੇ ਮਜ਼ਦੂਰ ਦਾ ਪੁੱਤ ਆਪਣੀ ਪ੍ਰਾਈਵੇਟ ਕੰਪਨੀ ਬਣਾ ਸਕਦਾ।
ਬਣਾ ਸਕਦਾ।
ਜਿਹੜੀ ਕਿ ਉਹਨਾਂ ਚੀਜ਼ਾਂ ਦਾ ਸਾਨੂੰ ਝਾਕ ਨਹੀਂ ਕਰਨੀ ਚਾਹੀਦੀ, ਉਹ ਸਾਨੂੰ ਉਹਦੇ ਵਿੱਚ ਸਾਨੂੰ ਯੋਗਦਾਨ ਪਾਉਣਾ ਚਾਹੀਦਾ।
ਠੀਕ ਹੈ ਜੀ।
ਕਿ ਅਸੀਂ ਆਪਣੀ ਚੀਜ਼, ਆਪਣੀ ਕੋਈ ਫਰਮ, ਆਪਣੀ ਕੋਈ ਕੰਪਨੀ ਖੜੀ ਕਰੀਏ। ਵੀ ਮੇਰੀ ਤਾਂ ਇਹੀ ਬੇਨਤੀ ਆ ਨੌਜਵਾਨਾਂ ਨੂੰ, ਆਪਾਂ ਉੱਥੇ ਰਹਿ ਕੇ ਇਸ ਨੂੰ ਸਵਾਰੀਏ ਪੰਜਾਬ ਨੂੰ।
ਠੀਕ ਹੈ ਜੀ। ਚਲੋ, ਭਾਨੇ ਸਿੱਧੂ ਵੀਰ ਦਾ ਧੰਨਵਾਦ। ਜੇ ਕੋਈ ਇੱਥੇ ਯੂਰਪ, ਚਾਹੇ ਉਹ ਜਰਮਨ ਹੈ, ਚਾਹੇ ਆਲੇ ਦੁਆਲੇ ਮੁਲਕਾਂ ਦੇ ਵੀਰ ਭਾਨੇ ਵੀਰ ਨਾਲ ਸੰਪਰਕ ਕਰਨਾ ਚਾਹੁੰਦੇ ਆ, ਸੋਸ਼ਲ ਮੀਡੀਆ ਤੇ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਜਿਹੜੇ ਵੀਰ ਫੋਨ ਦੇ ਜ਼ਰੀਏ ਗੱਲਬਾਤ ਕਰਨੀ ਚਾਹੁੰਦੇ ਆ, ਹੈਰੀ ਵੀਰ ਦਾ ਸੰਪਰਕ ਨੰਬਰ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
0176 ਜੀ, 57979708।
ਠੀਕ ਆ ਜੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।